ਹਾਂਜੀ, ਅੱਜ ਆਪਾਂ ਵੂਲਨ ਵਿੱਚ ਟੈਬੀ ਲੈ ਕੇ ਆਏ ਹਾਂ ਜੀ। ਕੱਪੜਾ ਦੇਖੋ ਕਿੰਨਾ ਸ਼ਾਨਦਾਰ ਆ ਜੀ, ਬਹੁਤ ਹੀ ਵਧੀਆ ਕੱਪੜਾ ਜੀ। ਆਮ ਕੱਪੜੇ ਨਾਲੋਂ ਕੱਪੜਾ ਭਾਰੀ ਹੁੰਦਾ ਜੀ। ਇਹ ਪਿਓਰ ਵੂਲਨ ਆ, ਵੂਲਨ 'ਚ ਟੈਬੀ ਡਿਜ਼ਾਈਨ ਲੈ ਕੇ ਆਏ ਜੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ, ਪੂਰਾ ਡਿਜੀਟਲ ਡਿਜ਼ਾਈਨ ਬਣਿਆ ਹੋਇਆ ਜੀ, ਪਿਓਰ ਵੂਲਨ ਦੇ ਵਿੱਚ ਟੈਬੀ ਜੀ। ਲਓ, ਚਾਰ ਕਲਰ ਦੇਵਾਂਗੇ। 700 ਤੋਂ ਲੈ ਕੇ 800 ਤੱਕ ਸੇਲ ਹੁੰਦਾ ਜੀ ਇਹ ਟੈਬੀ ਵੂਲਨ ਜੀ। ਲਓ, ਦੂਜਾ ਕਲਰ ਆ ਗਿਆ ਮਸਟਰਡ ਸ਼ੇਡ ਜੀ। 700 ਤੋਂ ਲੈ ਕੇ 800 ਤੱਕ ਸੇਲ ਹੋਣ ਵਾਲਾ ਜੀ। ਆਪਾਂ ਤੁਹਾਨੂੰ ਦੇਵਾਂਗੇ ਆਫਰ ਦੇ ਵਿੱਚ 400 ਦਾ ਜੀ। 400 ਦਾ ਦੇਵਾਂਗੇ ਆਪਾਂ ਆਫਰ ਦੇ ਵਿੱਚ ਹੀ। ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ਾਪ ਅਲੀ ਸ਼ੇਰ ਵਾਲੇ ਦੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਟੈਬੀ ਵੂਲਨ ਦਾ ਡਿਜੀਟਲ ਪ੍ਰਿੰਟ ਸੂਟ 400 ਦਾ ਜੀ। ਕਲਰ ਚਾਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨ ਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਾਸਟ ਕਲਰ ਆਇਆ ਗ੍ਰੇ ਜੀ। ਦੇਖੋ ਕਿੰਨਾ ਸ਼ਾਨਦਾਰ ਕਲਰ ਆ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ, ਪਿਓਰ ਵੂਲਨ ਟੈਬੀ ਜੀ। ਦੇਖੋ, ਚਾਰ ਕਲਰ ਨੇ, ਪਿਓਰ ਟੂਬਨ ਬੈਲੀ ਹੈ ਜੀ ਇਹ। ਲਓ ਜੀ, ਦੇਖੋ ਜੀ, ਬਹੁਤ ਵਧੀਆ ਡਿਜ਼ਾਈਨ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। 400 ਚ ਦੇਵਾਂਗੇ 700-800 ਵਾਲਾ ਸੂਟ ਵੂਲਨ ਟੈਬੀ 400 ਦੇ ਵਿੱਚ ਹੀ। ਚਾਰ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ।